ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਫਰੈਂਡਸ? ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਚਨਾ ਚਾਟ। ਚਨਾ ਚਾਟ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਇੱਕ ਕਟੋਰੀ ਚਨੇ ਲਏ ਆ ਬੋਇਲ ਕੀਤੇ ਹੋਏ, ਇੱਕ ਕਟੋਰੀ ਲਏ ਆ ਮੱਕੀ ਦੇ ਦਾਣੇ, ਉਹ ਵੀ ਬੋਇਲ ਕੀਤੇ ਹੋਏ ਆ। ਬਾਕੀ ਆਪਾਂ ਇੱਕ ਖੀਰਾ ਲਿਆ, ਇੱਕ ਅੱਧੀ ਚੁਕੰਦਰ ਲਈ ਆ, ਥੋੜਾ ਜਿਹਾ ਪਨੀਰ ਲਿਆ, ਇੱਕ ਨਿੰਬੂ ਐਂਡ ਥੋੜਾ ਜਿਹਾ ਪਿਆਜ਼ ਤੇ ਇੱਕ ਟਮਾਟਰ ਲਿਆ। ਟਮਾਟਰ ਦੇ ਆਪਾਂ ਬੀਜ ਕੱਟਤੇ ਸੀਗੇ। ਪਨੀਰ ਮੈਂ ਘਰੇ ਹੀ ਤਿਆਰ ਕੀਤਾ, ਬਾਹਰੋਂ ਨਹੀਂ ਮੰਗਾਇਆ, ਕਿਉਂਕਿ ਬਾਹਰ ਅੱਜ ਕੱਲ੍ਹ ਪਤਾ ਨਹੀਂ ਕਿਵੇਂ ਬਣਾਉਂਦੇ ਆ ਕਿਵੇਂ ਨਹੀਂ। ਜਦੋਂ ਆਪਾਂ ਚਾਟ ਬਣਾਉਣੀ, ਸਪੈਸ਼ਲੀ ਘਰੇ ਪਨੀਰ ਬਣਾਉਣਾ ਤਾਂ ਬਣਦਾ। ਸੋ ਹੁਣ ਆਪਾਂ ਕਿਸੇ ਵੱਡੇ ਬਰਤਨ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਪਾਵਾਂਗੇ ਨਮਕ ਮਿਰਚ। ਦੋਸਤੋ, ਤੁਸੀਂ ਇੱਦਾਂ ਇੱਦਾਂ ਇੱਕ ਇੱਕ ਚੀਜ਼ ਨੂੰ ਕਰਕੇ ਇੱਦਾਂ ਸਾਰੀਆਂ ਬਾਉਲ ਦੇ ਵਿੱਚ ਪਾ ਲੈਣਾ। ਉਸ ਤੋਂ ਬਾਅਦ ਆਪਾਂ ਪਾਉਣੇ ਇਹਦੇ ਵਿੱਚ ਚਨੇ ਜੀ, ਉਸ ਤੋਂ ਬਾਅਦ ਮੱਕੀ ਦੇ ਦਾਣੇ। ਹੁਣ ਆਪਾਂ ਇਹਨਾਂ ਨੂੰ ਕਰਨਾ ਮਿਕਸ। ਫਰੈਂਡਸ, ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਸਾਰੀਆਂ ਚੀਜ਼ਾਂ ਬਾਉਲ ਦੇ ਵਿੱਚ ਮਿਕਸ ਕਰ ਲਈਆਂ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਦਹੀਂ। ਦਹੀਂ ਤੁਸੀਂ ਸਕਿਪ ਵੀ ਕਰ ਸਕਦੇ ਹੋ ਅਗਰ ਤੁਹਾਨੂੰ ਦਹੀਂ ਨਹੀਂ ਵਧੀਆ ਲੱਗਦਾ, ਤੇ ਮੈਨੂੰ ਪਸੰਦ ਹੈ, ਇਸ ਕਰਕੇ ਮੈਂ ਦਹੀਂ ਪਾ ਰਹੀ ਹਾਂ। ਦਹੀਂ ਆਪਾਂ ਜ਼ਿਆਦਾ ਨਹੀਂ ਪਾਉਣਾ, ਥੋੜਾ ਜਿਹਾ ਪਾਉਣਾ ਕਿ ਸਾਰੀਆਂ ਚੀਜ਼ਾਂ ਆਪਸ ਵਿੱਚ ਮਿਕਸ ਹੋ ਜਾਣ। ਉਸ ਤੋਂ ਬਾਅਦ ਪਾਉਣਾ ਆਪਾਂ ਥੋੜਾ ਜਿਹਾ ਨਮਕ। ਨਮਕ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ ਤੁਸੀਂ, ਕਮ ਜਾਂ ਜ਼ਿਆਦਾ। ਤੇ ਉਸ ਤੋਂ ਬਾਅਦ ਮੈਂ ਇਹ ਮਸਾਲਾ ਘਰੇ ਹੀ ਤਿਆਰ ਕੀਤਾ ਹੋਇਆ, ਇਹਦੇ ਵਿੱਚ ਜੀਰਾ ਪਾਊਡਰ ਹੈ ਥੋੜਾ ਜਿਹਾ, ਕਾਲੀ ਮਿਰਚ ਤੇ ਕਾਲਾ ਨਮਕ ਮੈਂ ਇਹ ਪਾਉਂਗੀ ਇਹਦੇ ਵਿੱਚ, ਹੋਰ ਕੁਝ ਨਹੀਂ ਪਾਉਣਾ। ਬਸ ਪਾ ਲਿਆ ਜੀ। ਹੁਣ ਆਪਾਂ ਇਹਨੂੰ ਸਾਰੇ ਨੂੰ ਕਰਾਂਗੇ ਮਿਕਸ। ਦੋਸਤੋ, ਸਾਰਾ ਕੁਝ ਮਿਕਸ ਕਰ ਲਿਆ ਜੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਨਿੰਬੂ। ਨਿੰਬੂ ਨਿਚੋੜਨ ਤੋਂ ਬਾਅਦ, ਨਿੰਬੂ ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗ, ਅਗਰ ਤੁਹਾਨੂੰ ਵਧੀਆ ਲੱਗਦਾ ਨਿਚੋੜ ਸਕਦੇ ਹੋ, ਨਹੀਂ ਵਧੀਆ ਲੱਗਦਾ ਤਾਂ ਨਹੀਂ ਵੀ ਪਾਓ, ਪਰ ਮੈਨੂੰ ਵਧੀਆ ਲੱਗਦਾ, ਮੈਂ ਇਸ ਕਰਕੇ ਪਾ ਰਹੀ ਹਾਂ। ਦੋਸਤੋ, ਤੁਸੀਂ ਦੇਖ ਸਕਦੇ ਹੋ ਚਾਟ ਆਪਣੀ ਬਣ ਕੇ ਰੈਡੀ ਹੋ ਚੁੱਕੀ ਹੈ। ਚਾਟ ਬਹੁਤ ਵਧੀਆ ਬਣੀ ਹੈ, ਕਲਰ ਵੀ ਬਹੁਤ ਵਧੀਆ ਆਇਆ। ਤੁਹਾਨੂੰ ਵੀ ਅਗਰ ਇਦਾਂ ਦੀ ਚਾਟ ਪਸੰਦ ਹੈ ਤਾਂ ਤੁਸੀਂ ਵੀ ਆਪਣੇ ਘਰ 'ਚ ਆਪਣੇ ਬੱਚਿਆਂ ਨੂੰ, ਬਜ਼ੁਰਗ ਕੋਈ ਵੀ ਇਹਨੂੰ ਖਾ ਸਕਦਾ, ਕਿਉਂਕਿ ਬਹੁਤ ਹੈਲਦੀ ਹੈ। ਸਾਰੀਆਂ ਚੀਜ਼ਾਂ ਹੈਲਦੀ ਹੀ ਪਈਆਂ ਇਹਦੇ।